ਬਾਹਰ ਜਾਣ ਦੇ ਲਈ ਲੋਕਾਂ ਵੱਲੋਂ ਦਿੱਤੇ ਗਏ ਪੈਸੇ ਵਾਪਸ ਕਰਵਾਉਣ ਦੇ ਲਈ ਭਾਨਾ ਸਿੱਧੂ ਨੇ ਹਮੇਸ਼ਾ ਲੋਕਾਂ ਦੇ ਹੱਕ ਦੇ ਵਿੱਚ ਖੜ੍ਹ ਕੇ ਗੱਲ ਕੀਤੀ ਹੈ। ਫਿਰ ਚਾਹੇ ਲੋਕਾਂ ਦੇ ਹੱਕ ਦੇ ਵਿੱਚ ਖੜ੍ਹਨ ਦੀ ਭਾਨਾ ਸਿੱਧੂ ਨੂੰ ਭਾਰੀ ਕੀਮਤ ਵੀ ਉਤਾਰਨੀ ਪਈ ਹੈ, ਫਿਰ ਚਾਹੇ ਗੱਲ ਹੋਵੇ ਉਸ ਦੇ ਪੇਜ ਬੰਦ ਕਰਨ ਦੀ ਜਾਂ ਫਿਰ ਗੱਲ ਹੋਵੇ ਭਾਨਾ ਸਿੱਧੂ ਨੂੰ ਕੈਦ ਕਰਕੇ ਉਸ ਤੇ ਕੀਤੇ ਤਸ਼ੱਦਦ ਦੀ ਜਾਂ ਫਿਰ ਗੱਲ ਹੋਵੇ ਉਸ ਤੇ ਪਏ ਅਨੇਕਾਂ ਪਰਚਿਆਂ ਦੀ ਅਤੇ ਜਾਂ ਫਿਰ ਗੱਲ ਹੋਵੇ ਪਿਛਲੇ ਦਿਨੀ ਕੁਝ ਟਰੈਵਲ ਏਜੰਟਾਂ ਵੱਲੋਂ ਭਾਨਾ ਸਿੱਧੂ ਦੇ ਖਿਲਾਫ ਕਾਰਵਾਈ ਕੀਤੇ ਜਾਣ ਦੀ, ਕਾਰਵਾਈ ਕਰਵਾਏ ਜਾਣ ਦੇ ਕੀਤੇ ਐਲਾਨ ਦੀ, ਫਿਰ ਵੀ ਭਾਨਾ ਸਿੱਧੂ ਲੋਕਾਂ ਦੇ ਹੱਕ ਦੇ ਵਿੱਚ ਉਸੇ ਤਰ੍ਹਾਂ ਹੀ ਖੜ੍ਹਿਆ ਤੇ ਹੁਣ ਭਾਨਾ ਸਿੱਧੂ ਵੱਲੋਂ ਇੱਕ ਤਰੀਕੇ ਦੇ ਨਾਲ ਇੱਕ ਆਰ ਪਾਰ ਦੀ ਲੜਾਈ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੇ ਬਾਰੇ ਉਹਨਾਂ ਨੇ ਖਾਸ ਗੱਲਬਾਤ ਕੀਤੀ ਹੈ। ਆਓ ਤੁਹਾਡਾ ਬਿਨਾਂ ਜ਼ਿਆਦਾ ਸਮਾਂ ਲਏ ਤੁਹਾਨੂੰ ਲੈ ਚੱਲਦੇ ਹਾਂ ਭਾਨਾ ਸਿੱਧੂ ਦੇ ਇਸ ਖਾਸ ਲਾਈਵ ਵੱਲ। ਅਤੇ ਦੋਸਤੋ, ਤੁਸੀਂ ਭਾਨਾ ਸਿੱਧੂ ਦੀ ਇਸ ਮੁਹਿੰਮ ਬਾਰੇ ਕੀ ਕਹਿਣਾ ਚਾਹੋਗੇ, ਜਰੂਰ ਕਮੈਂਟ ਕਰਨਾ। ਹੋਰ ਅਪਡੇਟਸ ਨਾਲ ਜੁੜੇ ਰਹਿਣ ਦੇ ਲਈ Unlimited Gyan ਨੂੰ ਹੁਣੇ ਸਬਸਕ੍ਰਾਈਬ ਕਰ ਲੈਣਾ ਤੇ ਆਓ ਦੇਖੋ ਹੁਣ ਇਹ ਵੀਡੀਓ।
ਜਿੰਨੇ ਵੀ ਤੁਸੀਂ ਮੇਰੇ ਸਤਿਕਾਰਯੋਗ ਮੇਰੇ punjabi ਭੈਣ ਭਰਾ ਮੇਰੀ ਇਸ ਗੱਲ ਨੂੰ ਸੁਣ ਰਹੇ ਹੋ, ਸੁਣ ਕੇ ਇਹਨੂੰ ਸਾਂਝਾ ਕਰਨਾ ਤੇ ਜਿੰਨੇ ਵੀ ਚੈਨਲ ਵਾਲੇ ਮੇਰੇ ਭਰਾ ਨੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਮੇਰੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਚਲਾ ਦੇਣਾ, ਕਿਉਂਕਿ ਮੇਰਾ ਆਪਣੇ ਜਿਹੜਾ ਸੋਰਸ ਆ ਉਹ ਚੈਨਲ ਜਿਹੜਾ ਮੇਰਾ ਇਹਨਾਂ ਨੇ ਬੰਦ ਕਰਤਾ ਸਰਕਾਰ ਨੇ। ਮੈਂ ਚਾਹੁੰਦਾ ਕਿ ਇਹ ਜਿਹੜੀ ਮੇਰੀ ਅੱਜ ਦੀ ਗੱਲਬਾਤ ਆ, ਮੇਰੀ ਆਵਾਜ਼ ਆ, ਇਹ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ। ਖਾਸ ਕਰਕੇ ਜਿੰਨੇ ਵੀ ਮੇਰੇ punjabi ਮੇਰੇ ਨੌਜਵਾਨ ਭਰਾ ਨੇ ਕਿ ਇਸ ਗੱਲ ਨੂੰ ਬੜਾ ਧਿਆਨ ਤੇ ਗੌਰ ਨਾਲ ਸੁਣਨਾ। ਗੱਲ ਇਹ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਮੁੱਦਾ ਕੀ ਆ। ਮੁੱਦਾ ਇਹ ਆ ਕਿ ਜਿਹੜਾ ਆਪਣਾ ਜਿਹੜਾ ਭੋਲੇ ਭਾਲੇ ਲੋਕਾਂ ਨਾਲ ਹੋ ਰਹੀ ਠੱਗੀ, ਜਿਹੜੇ ਏਜੰਟ ਲੱਖਾਂ ਕਰੋੜਾਂ ਦੀ ਠੱਗੀ ਮਾਰ ਕੇ ਲੈ ਗਏ। ਹੁਣ ਅੱਜ ਹੁਣ ਸਵੇਰ ਸਵੇਰ ਦਾ ਟਾਈਮ ਹੈ, ਸਵੇਰੇ ਸਵੇਰੇ ਮੈਨੂੰ ਲੱਗਦਾ ਪਰਿਵਾਰ ਰੋਜ਼ ਹੀ ਆ ਕੇ ਕਿੰਨੇ ਘਰੋਂ ਮੁੜਦੇ ਨੇਗੇ। ਮੈਂ ਰੋਜ਼ ਹੀ ਕਿਤੇ ਧਰਨੇ ਤੇ ਹੁੰਦਾ, ਕਿਤੇ ਕਿਸੇ ਪ੍ਰੋਗਰਾਮ ਤੇ ਹੁੰਦਾ ਪੰਜਾਬ ਦੇ ਵਿੱਚ, ਕਈ ਵਾਰੀ ਘਰੇ ਨਹੀਂ ਵੀ ਆ ਜਾਂਦਾ। ਜਦੋਂ ਲੋਕ ਘਰੋਂ ਆ ਕੇ ਮੁੜਦੇ ਨੇ ਬੜੀ ਨਿਰਾਸ਼ਾ ਹੁੰਦੀ ਹੈ। ਇਹ ਹੁਣ ਜਿਹੜਾ ਕਿ ਵੀਰੋ ਇਹ ਮੁੱਦਾ ਹੈ, ਮੁੱਦਾ ਕੀ ਆ? ਮੁੱਦਾ ਤੁਹਾਨੂੰ ਪਤਾ ਕਿ ਠੱਗੀਆਂ ਪੰਜਾਬ ਦੇ ਵਿੱਚ ਕਿੰਨੀਆਂ ਵੱਜ ਗਈਆਂ ਹੈ ਲੋਕਾਂ ਦੇ ਨਾਲ, ਕਰੋੜਾਂ ਅਰਬਾਂ ਦੀ ਠੱਗੀ ਵੱਜੀ ਪਈ ਆ। ਮੁੱਦਾ ਹੈ ਬਹੁਤ ਵੱਡਾ ਮੁੱਦਾ ਹੈ, ਪੰਜਾਬ ਖਾਲੀ ਹੋ ਰਿਹਾ, ਪੰਜਾਬ ਦੇ ਵਿੱਚ ਕੋਈ ਰਹਿ ਨਹੀਂ ਰਿਹਾ। ਇੱਧਰੋਂ ਠੱਗੀ ਲੱਖਾਂ ਕਰੋੜਾਂ ਦੀ ਠੱਗੀ ਏਜੰਟ ਮਾਰ ਰਹੇ ਨੇ। ਜਿੰਨੇ ਵੀ ਬੇਸ਼ੱਕ ਵਿਦੇਸ਼ਾਂ ਦੇ ਵਿੱਚ ਜਾ ਕੇ ਲੋਕ ਬੈਠ ਗਏ, ਉਹ ਵੀ ਦੋ ਦੋ ਤਿੰਨ ਤਿੰਨ ਵਾਰੀ ਇਹ ਠੱਗ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਹੋ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਗਏ ਨੇ। ਪਰ ਸਰਕਾਰ ਨੇ ਇਸ ਮੁੱਦੇ ਤੇ ਬਿਲਕੁਲ ਜਿਹੜੀ ਚੁੱਪ ਧਾਰੀ ਹੋਈ ਆ, ਸਰਕਾਰ ਇਸ ਮੁੱਦੇ ਤੇ ਬਿਲਕੁਲ ਬੋਲਣ ਨੂੰ ਤਿਆਰ ਨਹੀਂ। ਪੰਜਾਬ ਦਾ 12,700 ਪਿੰਡ ਹੈ, ਪੰਜਾਬ ਦਾ ਉਹ ਕਿਹੜਾ ਪਿੰਡ ਹੈ ਵੀ ਜਿਹੜੇ ਪਿੰਡ ਦੇ ਵਿੱਚ ਠੱਗੀ ਨਾ ਵੱਜੀ ਹੋਵੇ? ਹਰ ਇੱਕ ਪਿੰਡ ਦੇ ਵਿੱਚ 10-10, 15-15, 20-20 ਲੋਕਾਂ ਨਾਲ ਠੱਗੀ ਵੱਜੀ ਹੋਈ ਹੈ। ਕੋਈ ਸ਼ਹਿਰ ਨਹੀਂ ਬਚਿਆ, ਕੋਈ ਪਿੰਡ ਨਹੀਂ ਬਚਿਆ, ਹਰ ਇੱਕ ਪਿੰਡ ਦੇ ਵਿੱਚ ਠੱਗੀਆਂ ਵੱਜੀਆਂ ਨੇ। 50,000 ਏਜੰਟ ਪੈਦਾ ਹੋ ਗਿਆ। ਜਿਹੜਾ ਏਜੰਟ ਪੈਦਾ ਹੋਇਆ ਇਹ ਕਿਹਦੀ ਸ਼ਹਿ ਤੇ ਕੰਮ ਕਰ ਰਿਹਾ, ਤੁਹਾਨੂੰ ਸਭ ਨੂੰ ਪਤਾ ਹੀ ਆ। ਰਾਜਨੀਤਿਕ ਲੀਡਰਾਂ ਦੀ ਸ਼ਹਿ ਤੇ ਕੰਮ ਕਰ ਰਿਹਾ, ਰਾਜਨੀਤਿਕ ਲੀਡਰਾਂ ਦੀ ਸ਼ਹਿ ਤੇ ਹੀ ਜਿਹੜੇ ਇਹਨਾਂ ਦੇ ਐਮੀਗ੍ਰੇਸ਼ਨ ਜਿਹੜੇ ਥਾਂ ਥਾਂ ਤੇ ਏਜੰਟ ਬਣ ਗਏ। ਪੰਜਾਬ ਦੇ ਕਾਲਜ ਬੰਦ ਹੋ ਗਏ, ਸਾਰਾ ਕੁਝ ਇਹ ਬੰਦ ਹੋ ਗਿਆ।
ਪਰ ਸਵਾਲ ਇਹ ਹੈ ਕਿ ਆਪਾਂ ਨੂੰ ਇਸ ਮੁੱਦੇ ਤੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ, ਇਕੱਠੇ ਹੋ ਕੇ ਲੜਨਾ ਪੈਣਾ। ਕੱਲ੍ਹ ਮੈਂ ਤੁਹਾਨੂੰ ਪਤਾ ਕਿ ਜਿਹੜਾ ਆਪਣਾ shambhu ਬਾਰਡਰ ਤੇ ਸੀਗਾ, ਮੇਰੇ ਉੱਥੇ ਕਿਸਾਨ ਆਗੂਆਂ ਨਾਲ ਗੱਲਬਾਤ ਹੋਈ। ਕਿਸਾਨ ਆਗੂ ਵੀ ਇਹ ਸਾਰੇ ਇਸ ਮੁੱਦੇ ਤੇ ਹਾਮੀ ਭਰਦੇ ਨੇ। ਮੈਂ ਉਹਨਾਂ ਨਾਲ ਇਹੀ ਗੱਲਾਂ ਕਰੀਆਂ, ਮੈਂ ਸਾਰੇ ਕਿਸਾਨ ਆਗੂਆਂ ਨਾਲ ਬੈਠ ਕੇ ਵੀ ਆਪਾਂ ਕਹਿਣਾ ਵੀ ਸਾਡੇ ਜ਼ਮੀਨਾਂ ਬਚਣ, ਸਾਡਾ ਪੰਜਾਬ ਬਚੇ, ਸਾਡਾ ਇਤਿਹਾਸ ਬਚੇ। ਇਹ ਆਪਾਂ ਬਚਾ ਕੇ ਕੀ ਕਰਨਾ? ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਵਾਨੀ ਪੰਜਾਬ ਦੇ ਵਿੱਚ ਨਾ ਹੀ ਰਹੀ, ਪੰਜਾਬ ਹੀ ਖਾਲੀ ਹੋ ਗਿਆ, ਤਾਂ ਫਿਰ ਅਸੀਂ ਇਹ ਲੜਾਈਆਂ ਕਿਹਦੇ ਲਈ ਲੜ ਰਹੇ ਹਾਂ? ਅਸੀਂ ਆਉਣ ਵਾਲੇ ਆਪਣੀਆਂ ਪੀੜ੍ਹੀਆਂ ਦੇ ਲਈ ਲੜ ਰਹੇ ਹਾਂ ਨਾ ਇਹ ਲੜਾਈਆਂ। ਪਰ ਇਹ ਜਿਹੜੇ ਪੰਜਾਬ ਦੇ ਵਿੱਚ ਜਿੰਨੇ ਵੀ ਏਜੰਟ ਪੈਦਾ ਹੋ ਗਏ, ਜੇਕਰ ਤੁਸੀਂ ਇਹਨਾਂ ਨੂੰ ਭਜਾਉਣਾ ਪੰਜਾਬ ਦੇ ਵਿੱਚੋਂ, ਲੋਕ ਠੱਗੀ ਦਾ ਸ਼ਿਕਾਰ ਨਾ ਹੋਣ, ਤਾਂ ਸਾਨੂੰ ਇਕੱਠੇ ਹੋ ਕੇ ਸਾਰਿਆਂ ਨੂੰ ਆਵਾਜ਼ ਬੁਲੰਦ ਕਰਨੀ ਪੈਣੀ ਆ। ਅਸੀਂ ਇੱਕ ਵੱਡਾ ਪ੍ਰੋਗਰਾਮ ਉਲੀਕ ਰਹੇ ਹਾਂ ਮੋਹਾਲੀ ਦੇ ਵਿੱਚ, ਬਹੁਤ ਜਲਦੀ ਇਸ ਪ੍ਰੋਗਰਾਮ ਦੀ ਤੁਹਾਨੂੰ ਤਰੀਕ ਦੇ ਦਾਂਗੇ। ਪਹਿਲਾਂ ਮੈਂ ਲੋਕਾਂ ਨੂੰ ਲਾਮਬੰਦ ਕਰਦਾ, ਜਾਗਰੂਕ ਕਰਦਾ, ਕਿਉਂਕਿ ਜੇਕਰ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਣਗੇ ਤਾਂ ਹੀ ਇਹ ਮਸਲੇ ਦਾ ਕੋਈ ਹੱਲ ਹੋ ਸਕਦਾ। ਅਸੀਂ ਵੱਡਾ ਰੋਸ ਮਾਰਚ, ਵੱਡਾ ਮੁਜ਼ਾਹਰਾ ਕਰਾਂਗੇ। ਅਸੀਂ ਪੂਰਾ ਸਰਕਾਰ ਤੇ ਦਬਾਅ ਬਣਾਉਣਾ, ਸੜਕਾਂ ਵੀ ਹੋ ਸਕਦਾ ਵੀ ਅਸੀਂ ਜਾਮ ਕਰੀਏ ਆਉਣ ਵਾਲੇ ਦਿਨਾਂ ਦੇ ਵਿੱਚ ਇਹ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਇਸ ਦੇ ਉੱਪਰ ਕੋਈ ਕਾਨੂੰਨ ਬਣਾਵੇ, ਪ੍ਰਸ਼ਾਸਨ ਇਸ ਉੱਪਰ ਕੋਈ ਕਾਨੂੰਨ ਬਣਾਵੇ। ਹੁਣ ਆਹ ਪਰਚਾ ਦਰਜ ਕਰਾਇਆ ਹੋਇਆ, ਇਹਦੇ ਉੱਪਰ ਕੋਈ ਕਾਰਵਾਈ ਨਹੀਂ ਹੋ ਰਹੀ। 17 ਲੱਖ ਦੀ ਠੱਗੀ ਆ, ਜਾਅਲੀ ਵੀਜ਼ਾ ਲੱਗਿਆ, ਜਲੰਧਰ ਤੋਂ ਪਰਿਵਾਰ ਆਇਆ, ਕੋਈ ਕਾਰਵਾਈਆਂ ਨਹੀਂ ਹੋ ਰਹੀਆਂ। ਇਹ ਆਹ ਦੇਖ ਲਓ, ਜਾਅਲੀ ਵੀਜ਼ੇ ਐਵੇਂ ਜੇਕਰ ਕੈਨੇਡਾ ਦੇ ਲਵਾ ਲਵਾ ਕੇ ਦੇਤੇ। ਹੁਣ ਇਹਨਾਂ ਦੇ ਉੱਪਰ ਕਾਰਵਾਈਆਂ ਨਾ ਹੋਣ ਦਾ ਹੀ ਕਾਰਨ ਹੈ ਕਿਉਂਕਿ ਇਹਨਾਂ ਦੇ ਨਾਲ ਜਿਹੜੇ ਸਾਡੇ ਰਾਜਨੀਤਿਕ ਲੀਡਰ ਲੋਕ ਨੇ, ਸਾਰੇ ਮਿਲੇ ਹੋਏ ਨੇ। ਤੁਸੀਂ ਦੇਖ ਲਿਓ ਵੀਰੋ, ਜਿਨ੍ਹਾਂ ਨੇ ਵੀ ਠੱਗੀਆਂ ਏਜੰਟਾਂ ਨੇ ਮਾਰੀਆਂ ਨੇਗੀਆਂ, ਉਹਨਾਂ ਨੂੰ ਕਿਤੇ ਸਾਡਾ ਕੋਈ ਕੈਬਨਿਟ ਮੰਤਰੀ ਮੀਤ ਹੇਅਰ ਸਨਮਾਨਿਤ ਕਰ ਰਿਹਾ, ਕਿਤੇ ਸਾਡਾ ਕੁਲਤਾਰ ਸੰਧਵਾਂ ਸਪੀਕਰ ਸਾਹਿਬ ਸਨਮਾਨਿਤ ਕਰ ਰਹੇ ਨੇ। ਜਿੰਨੇ ਵੀ ਪੋਲੀਟੀਕਲ ਲੀਡਰ ਨੇ, ਲੋਕਾਂ ਨੂੰ ਸਨਮਾਨਿਤ ਕਰੀ ਜਾਂਦੇ ਨੇ। ਅਸੀਂ ਕਿੱਥੋਂ ਭਾਲਦੇ ਕਿ ਲੋਕਾਂ ਨੂੰ ਇਨਸਾਫ ਮਿਲ ਜੇ? ਇੱਕ ਲੋਕਾਂ ਦਾ ਬਹੁਤ ਵੱਡਾ ਸਵਾਲ ਆ, ਮੈਂ ਥੱਲੇ ਕਮੈਂਟ ਵੀ ਪੜ੍ਹਦਾ। ਲੋਕ ਕਹਿਣਗੇ ਵੀ ਜਿਹੜੇ ਇਹ ਲੋਕ ਨੇ, ਸਾਰੇ ਪੀੜਤ ਲੋਕ ਨੇਗੇ, ਇਹ ਕਹਿਣਗੇ ਵੀ ਇਹ ਕਿਹੜਾ, ਇਹਨਾਂ ਦੇ ਕਿਹੜਾ ਏਜੰਟ ਠੱਗੀ ਘਰੇ ਮਾਰਨ ਆਇਆ ਸੀਗਾ? ਇਹ ਵੱਡਾ ਸਵਾਲ ਹੈ। ਮੇਰਾ ਸਵਾਲ ਤੁਹਾਡੇ ਅੱਗੇ ਵੀ ਆ, ਜੇਕਰ ਅਸੀਂ ਸਾਡੀ ਲੜਾਈ ਕੀ, ਅਸੀਂ ਲੀਡਰਾਂ ਦਾ ਵਿਰੋਧ ਕਿਉਂ ਕਰਦੇ ਹਾਂ? ਸਾਡੇ ਤੋਂ ਵੋਟਾਂ ਲੈਣ ਤੋਂ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ, ਬਾਅਦ ਚ ਗੱਲਾਂ ਕੁਝ ਹੋਰ ਹੁੰਦੀਆਂ ਨੇ। ਸਵਾਲ ਤਾਂ ਇਹੀ ਹੈ ਨਾ, ਵਿਸ਼ਵਾਸਘਾਤ ਦਾ ਹੀ ਸਵਾਲ ਆ ਨਾ ਵੱਡਾ। ਹੁਣ ਜਦੋਂ ਇਹ ਲੋਕ ਜਾਂਦੇ ਨੇ ਉਹਨਾਂ ਕੋਲੇ, ਇਹ ਠੱਗ ਏਜੰਟ ਐਡਾ ਵੱਡਾ ਵਿਸ਼ਵਾਸਘਾਤ ਕਰਦੇ ਨੇਗੇ, ਜਿਹੜਾ ਕਿ ਆਪਾਂ ਆਪਣੇ ਧਰਮ ਦੇ ਵਿੱਚ ਵੀ ਮਾੜਾ ਕਿਹਾ ਜਾਂਦਾ, ਕਾਨੂੰਨ ਦੇ ਵਿੱਚ ਵੀ ਵਿਸ਼ਵਾਸਘਾਤ ਨੂੰ ਬਹੁਤ ਵੱਡਾ ਮਾੜਾ ਕਿਹਾ ਜਾਂਦਾ। ਉਦੋਂ ਇਹ ਏਜੰਟ ਇਸ ਤਰ੍ਹਾਂ ਲੋਕਾਂ ਨੂੰ, ਇਹਨਾਂ ਨੂੰ ਭੋਲੇ ਭਾਲਿਆਂ ਨੂੰ ਠੱਗਦੇ ਨੇ, ਚਾਹ ਪਾਣੀ ਤੋਂ ਲੈ ਕੇ ਇੰਨੀ ਸੇਵਾ ਕਰਦੇ ਨੇ ਤੇ ਫਿਰ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਤੁਹਾਡਾ ਪੁੱਤ ਜਾ ਕੇ ਉੱਧਰ ਇੰਨਾ ਜਾ ਕੇ ਪੈਸਾ ਕਮਾਊਗਾ, ਇੰਨਾ ਤੁਹਾਡੀ ਧੀ ਪੈਸਾ ਜਾ ਕੇ ਕਮਾਊਗੀ। ਆਹ ਸਰਕਾਰੀ ਕਾਲਜ ਹੈ, ਕਾਲਜ ਸਰਕਾਰੀ ਕਹਿ ਕੇ ਉੱਥੇ ਸਟੱਡੀ ਵੀਜ਼ੇ ਦੀ ਗੱਲ ਕਰਦਾ, ਉੱਥੇ ਪ੍ਰਾਈਵੇਟ ਕਾਲਜ ਦਿੰਦੇ ਨੇ। ਫਿਰ ਐਵੇਂ ਜਿਕਰੂ ਵਰਕ ਪਰਮਿਟ ਤੇ ਕਰ ਰਹੇ ਨੇ, ਐਵੇਂ ਜਿਕਰੂ ਇਹ ਸਾਰਾ ਜਿਹੜਾ ਵਿਸ਼ਵਾਸਘਾਤ ਲੋਕਾਂ ਦਾ ਕਰ ਰਹੇ ਨੇਗੇ। ਇਹ ਵਿਸ਼ਵਾਸਘਾਤ ਦੀ ਤੁਸੀਂ ਇਹ ਦੱਸੋ, ਜੇਕਰ ਤੁਹਾਡੇ ਨਾਲ ਇਹ ਵਿਸ਼ਵਾਸਘਾਤ ਹੋਵੇ, ਹੁਣ ਮੇਰੇ ਕੋਲੇ ਘਰੇ ਲੋਕ ਆਉਂਦੇ ਨੇਗੇ ਮਿਲਣ, ਜੇ ਮੈਂ ਲੋਕਾਂ ਨਾਲ ਵਿਸ਼ਵਾਸਘਾਤ ਕਰੀ ਜਾਵਾਂ, ਮੈਂ ਪੈਸਾ ਕਮਾਈ ਜਾਵਾਂ ਲੋਕਾਂ ਦਾ, ਇਹ ਲੋਕਾਂ ਫਿਰ ਮੇਰੇ ਤੁਸੀਂ ਦੋਸਤੋ ਮੈਨੂੰ ਲੋਕੋ ਮੈਨੂੰ ਬੁਰਾ ਕਹੋਗੇ ਨਹੀਂ ਇਹ ਵਿਸ਼ਵਾਸਘਾਤ ਕੀਤਾ। ਮੈਂ ਇਹ ਗੱਲ ਕਹਿਣਾ, ਮੈਂ ਮੋਹਾਲੀ ਦੇ ਵਿੱਚ ਜਿਹੜਾ ਹੁਣ ਵੱਡਾ ਪ੍ਰੋਗਰਾਮ ਕਰੂੰ, ਮੈਂ ਬਾਂਹ ਖੜੀ ਕਰਕੇ ਕਹੂੰਗਾ, ਅੱਜ ਤੱਕ ਕਿਸੇ ਵੀ ਲੋਕਾਂ ਦੇ ਮੁੱਦੇ ਤੇ ਕੋਈ ਕਿਸੇ ਤੋਂ 5 ਰੁਪਏ ਲੈਤੇ ਹੋਣ, ਕਿਸੇ ਤੋਂ ਕੋਈ ਕਿਸੇ ਦਾ ਪੈਸਾ ਖਾਧਾ ਹੋਵੇ, ਉੱਥੇ ਸਾਬਤ ਕਰਿਓ ਉਸ ਮੋਰਚੇ ਉੱਥੇ। ਲੋਕ ਕਹਿੰਦੇ ਨੇ ਸਮਾਜ ਸੇਵੀ, ਮੈਂ ਕਹਿਣਾ ਕੋਈ ਮੈਂ ਸਮਾਜ ਸੇਵੀ ਨਹੀਂ ਹੈਗਾ, ਮੈਨੂੰ ਸਮਾਜ ਸੇਵੀ ਬਿਲਕੁਲ ਨਾ ਕਹੋ। ਮੈਂ ਤਾਂ ਇੱਕ ਲੋਕਾਂ ਦੇ ਇੱਕ ਦਰਦ ਨੂੰ ਸਮਝਦਾ, ਕਿਉਂਕਿ ਮੈਂ ਖੁਦ ਇਹ ਦਰਦਾਂ ਦਾ ਪੀੜਤ ਰਿਹਾ, ਮੈਂ ਗਰੀਬੀ ਹੰਢਾਈ ਹੈ, ਮੈਂ ਤਣ ਤੇ ਹੰਢਾਈ ਹੈ। ਜਦੋਂ ਕਿਸੇ ਦੇ ਘਰ 'ਚੋਂ ਚੁੱਲ੍ਹੇ ਦੀ ਅੱਗ ਬੁਝ ਜਾਂਦੀ ਹੈ ਮੈਨੂੰ ਪਤਾ, ਜਦੋਂ ਕਿਸੇ ਘਰ ਦੇ ਵਿੱਚੋਂ 20 ਲੱਖ ਰੁਪਇਆ ਚਲਾ ਜਾਂਦਾ ਮੈਨੂੰ ਪਤਾ ਕਿ ਉਹ ਘਰ ਦੇ ਹਾਲਾਤ ਕੀ ਹੁੰਦੇ ਨੇਗੇ। ਮੈਂ ਇਹ ਦਰਦਾਂ ਨੂੰ ਸਮਝਦਾ, ਮੈਂ ਕੋਈ ਸਮਾਜ ਸਮੂਹ ਸੇਵੀ ਨਹੀਂ ਹੈਗਾ। ਕਈ ਕਹਿੰਦੇ ਨੇ ਸਮਾਜ ਸੇਵੀ ਆ, ਮੈਂ ਕੋਈ ਸਮਾਜ ਸੇਵੀ ਨਹੀਂ, ਮੈਂ ਤਾਂ ਇੱਕ ਇਸ ਪੀੜਤ ਨੂੰ ਪੀੜਾ ਨੂੰ ਸਮਝਦਾ। ਇਸ ਕਰਕੇ ਲੋਕੋ ਆਪਾਂ ਇਕੱਠੇ ਹੋ ਕੇ ਜਿਹੜਾ ਇੱਕ ਵੱਡਾ ਜਿਹੜਾ ਆਪਾਂ ਇੱਕ ਪ੍ਰੋਗਰਾਮ ਮੋਹਾਲੀ ਦੇ ਵਿੱਚ ਲਿਖੀਏ, ਉੱਥੇ ਸਰਕਾਰ ਦੇ ਉੱਪਰ ਦਬਾਅ ਬਣਾਈਏ। ਜਿੰਨਾ ਟਾਈਮ ਇਹ ਕਾਨੂੰਨ ਨਹੀਂ ਬਣਦਾ, ਕੋਈ ਪੁਲਿਸ ਨਹੀਂ ਸਖਤ ਹੁੰਦੀ ਇਸ ਮੁੱਦੇ ਤੇ, ਓਨਾ ਟਾਈਮ ਇਹ ਮਸਲੇ ਦਾ ਹੱਲ ਹੋਣ ਵਾਲਾ ਨਹੀਂ ਹੈਗਾ। ਹੁਣ ਕੀ ਹੈ, ਮੈਂ ਕਰੋੜਾਂ ਰੁਪਏ ਲੋਕਾਂ ਦਾ ਵਾਪਸ ਕਰਵਾਤਾ, ਕਰੋੜਾਂ ਰੁਪਏ ਲੋਕਾਂ ਦਾ ਵਿਸ਼ਵਾਸ ਕਰਵਾਇਆ ਹੋਇਆ ਵਾਪਸ। ਹੁਣ ਸਰਕਾਰ, ਤੁਹਾਨੂੰ ਪਤਾ ਸਰਕਾਰ ਦੇ ਮੈਂ ਹਰ ਇੱਕ ਦੀ ਉਲਟ ਰਹਿਣਾ, ਸਰਕਾਰ ਦੇ ਮੈਂ ਗਲਤ ਨੀਤੀਆਂ ਦੇ ਖਿਲਾਫ ਬੋਲਦਾ। ਮੇਰਾ ਕਿਹੜਾ ਇਕੱਲਾ ਇਹ ਇਮੀਗ੍ਰੇਸ਼ਨ ਵਾਲਾ ਮੁੱਦਾ, ਸਰਕਾਰ ਇਹਨਾਂ ਦੇ ਨਾਲ ਹੱਥ ਪੈਰ ਜੋੜ ਕੇ ਖੜੀ ਹੈ। ਮੇਰੇ ਉੱਪਰ ਸੰਮਣ ਆ ਰਹੇ ਨੇ, ਮੇਰੇ ਉੱਪਰ ਪਰਚੇ ਹੋਣੇ ਨੇ, ਇਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਹੋ ਰਹੀ। ਇਸ ਕਰਕੇ ਜਿੰਨਾ ਅਸੀਂ ਵੱਡਾ ਅੰਦੋਲਨ ਕਰਾਂਗੇ, ਅੰਦੋਲਨ ਤੋਂ ਬਿਨਾਂ ਸਾਨੂੰ ਕਰਨ ਤੋਂ ਬਿਨਾਂ ਹੱਲ ਮਸਲੇ ਦਾ ਨਹੀਂ ਹੋਣਾ। ਪੰਜਾਬ ਨੂੰ ਜੇਕਰ ਬਚਾਉਣਾ ਇਸ ਮੁੱਦੇ ਤੇ ਆਪਾਂ ਨੂੰ ਅੰਦੋਲਨ ਕਰਨਾ ਹੀ ਪੈਣਾ। ਅਗਲੀ ਗੱਲ ਤੁਹਾਨੂੰ ਮੈਂ ਦੱਸਦਾ, ਅੱਜ ਤੋਂ ਮੈਂ ਇਹ ਕਾਫੀ ਸਾਲ ਪਹਿਲਾਂ ਇਹ ਮੈਂ ਇੱਕ ਮੁੱਦਾ ਉਠਾਇਆ ਸੀ, ਫਿਰ ਮੈਂ ਹਟ ਗਿਆ ਸੀਗਾ। ਉਦੋਂ ਕੀ ਹੋਇਆ, ਉਦੋਂ ਕਿਸੇ ਕੁੜੀ ਨੇ ਕੀ ਕਰਿਆ, ਵਿਆਹ ਕਰਵਾ ਕੇ ਮੁੰਡੇ ਦੇ ਨਾਲ ਵਿਆਹ ਕਰਵਾ ਲਿਆ। ਉਦੋਂ ਵਿਆਹ ਕਰਵਾ ਕੇ ਬਾਈ ਜੀ ਉਹ ਵਿਆਹ ਕਰਵਾ ਕੇ ਲੈ ਕੇ ਨਹੀਂ ਗਈ ਉਹ ਮੁੰਡੇ ਨੂੰ। ਉਦੋਂ ਜਿਹੜੀ ਸਾਡੀ ਜਿਹੜੀ ਕੇਂਦਰ ਦੀ ਮੰਤਰੀ ਹੈ, ਕੈਬਨਿਟ ਮੰਤਰੀ ਸੁਸ਼ਮਾ ਸਵਰਾਜ ਨੇ, ਉਹਨੇ ਲੋਕ ਸਭਾ ਦੇ ਵਿੱਚ ਖੜ ਕੇ ਇਹ ਗੱਲ ਕਹੀ। ਇਦੋਂ ਬਾਅਦ ਪਰ ਇਹਨਾਂ ਨੇ ਗੌਰ ਹੀ ਨਹੀਂ ਕਰੀ। ਉਦੋਂ ਕੇਂਦਰ ਸਰਕਾਰ ਉਹਨੇ ਜਦੋਂ ਉਹ ਮੇਰੀ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ, ਇੰਨੀ ਜ਼ਿਆਦਾ ਵਾਇਰਲ ਹੋਈ, ਉਹ ਕੈਨੇਡਾ ਦੀ ਕੁੜੀ ਸੀ, ਕੈਨੇਡਾ ਦੇ ਵਿੱਚ ਉਹ ਮੁੰਡੇ ਦਾ ਵਿਆਹ ਕਰਾ ਕੇ ਲੈ ਗਈ। ਉਦੋਂ ਉਸ ਮੇਰੀ ਵੀਡੀਓ ਨੂੰ ਦੇਖ ਕੇ, ਅੱਜ ਮੈਂ ਤੁਹਾਨੂੰ ਇਹ ਕਈ ਕੱਢ ਲਿਓ, ਕਈਆਂ ਨੂੰ ਇਹ ਹੁੰਦਾ ਨਾ ਵੀ ਭਾਨਾ ਫੇਕ ਜਿਹੀਆਂ ਗੱਲਾਂ ਕਰਦਾ, ਉਹ ਵੀਡੀਓ ਹਜੇ ਵੀ YouTube ਤੇ ਪਈ ਆ, ਹੋ ਸਕਦਾ ਮੈਂ ਚਲਾ ਦਾਂ। ਉਹ ਸੁਸ਼ਮਾ ਸਵਰਾਜ ਨੇ ਉਸ ਵੀਡੀਓ ਨੂੰ ਦੇਖ ਕੇ ਬਿਆਨ ਦਿੱਤਾ ਸੀ, ਉਦੋਂ ਇੰਨਾ ਜ਼ਿਆਦਾ ਵਾਇਰਲ ਹੋਈ ਸੀ ਵੀ ਆਹ ਕੁਝ ਹੋ ਰਿਹਾ ਪੰਜਾਬ ਦੇ ਵਿੱਚ, ਉਦੋਂ ਦਾ ਇਹ ਬਿਆਨ ਸੀਗਾ। ਪਰ ਅੱਜ ਸਾਡੇ ਕਿਸੇ ਇਹ ਮੰਤਰੀ ਨੇ ਕਿਸੇ ਵਿਧਾਨ ਸਭਾ 'ਚ ਖੜ ਕੇ ਗੱਲ ਨਹੀਂ ਕੀਤੀ, ਕਿਤੇ ਲੋਕ ਸਭਾ 'ਚ ਗੱਲ ਖੜ ਕੇ ਨਹੀਂ ਕੀਤੀ। ਇਹ ਪੰਜਾਬ ਦਾ ਕਿੱਡਾ ਵੱਡਾ ਸੱਤਿਆਨਾਸ਼ ਹੋ ਗਿਆ। ਪੰਜਾਬ ਦੇ ਵਿੱਚ ਪੂਰਾ 50,000 ਏਜੰਟ ਹੈ। ਇਸ ਕਰਕੇ ਮੇਰੀ ਲੋਕਾਂ ਨੂੰ ਮੇਰੀ ਬੇਨਤੀ ਹੈ, ਮੇਰੇ ਨੌਜਵਾਨਾਂ ਨੂੰ ਪ੍ਰੇਰਿਤ ਕਰਨਾ ਪੈਣਾ, ਨੌਜਵਾਨਾਂ ਨੂੰ ਦੱਸਣਾ ਪੈਣਾ ਵੀ ਜੇਕਰ ਅਸੀਂ 20 ਲੱਖ ਰੁਪਏ ਲਾ ਕੇ ਅਸੀਂ ਬਾਹਰ ਜਾ ਰਹੇ ਹਾਂ ਤਾਂ ਅਸੀਂ 20 ਲੱਖ ਦਾ ਇੱਧਰੋਂ ਵਿਆਜ ਬਣਦਾ। ਪਰ ਇਹ ਉਹ ਜੇਕਰ ਇਹ ਲੋਕ ਸਮਝਾਉਣ, ਜਾਗਰੂਕ ਕਰਨ, ਤਾਂ ਹੀ ਲੋਕ ਜਾਗਣਗੇ। ਹੁਣ ਕਈ ਲੋਕ ਕਹਿਣਗੇ ਵੀ ਤੇਰੀ ਇਹ ਵੀਡੀਓ ਪਾਉਣ ਨਾਲ ਕੀ ਹੋ ਜਾਂਦਾ। ਮੈਂ ਤੁਹਾਨੂੰ ਅੰਕੜੇ ਕੱਢ ਕੇ ਮੈਂ ਤੁਹਾਨੂੰ ਗਿਣ ਕੇ ਦਿਖਾ ਸਕਦਾ ਵੀ ਕਿੰਨੇ ਨੌਜਵਾਨ ਮੇਰੇ ਇਹ ਚੀਜ਼ਾਂ ਨੂੰ ਦੇਖ ਕੇ ਬਾਹਰੋਂ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕਰਨ ਲੱਗ ਗਏ, ਤੇ ਤੁਸੀਂ ਇਹ ਦੇਖੋ ਇੱਥੇ ਕਿੰਨੇ ਕੰਮ ਕਰਨ ਲੱਗ ਗਏ, ਕਿੰਨੇ ਨੌਜਵਾਨ। ਇਹ ਮੇਰੇ ਬੋਲਣ ਨਾਲ ਆਹ ਫਾਇਦਾ ਹੋਇਆ।
ਆਵਾਜ਼ ਉਠਾਉਣ ਨਾਲ ਆਹ ਫਾਇਦਾ ਹੋਇਆ। ਹੁਣ ਜੇਕਰ ਇਹੀ ਲੋਕ ਇਹਨਾਂ ਨੂੰ ਸਮਝਾਉਣ, ਦੱਸਣ ਵੀ ਸਾਡੇ ਯਾਰ ਕਾਲਜ ਯੂਨੀਵਰਸਿਟੀਆਂ ਬਿਲਕੁਲ ਖਤਮ ਹੋ ਗਈਆਂ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਪੰਜਾਬ ਨੂੰ ਬਚਾਉਣਾ, ਕਿਵੇਂ ਪੰਜਾਬ ਨੂੰ ਪੈਰਾਂ ਸਿਰ ਖੜ੍ਹਾ ਕਰਨਾ। ਪੰਜਾਬ ਦੇ ਵਿੱਚ ਦੋ ਸਮੱਸਿਆਵਾਂ ਜਵਾਨੀ ਦੀਆਂ ਬਹੁਤ ਵੱਡੀਆਂ ਹੋ ਗਈਆਂ, ਨਸ਼ਾ ਤੇ ਪ੍ਰਵਾਸ। ਜਿਹੜੀ ਜਵਾਨੀ ਰਹਿ ਗਈ ਉਧਰ ਨਸ਼ੇ ਤੇ ਲੱਗ ਗਈ ਤੇ ਦੂਜੀ ਬਾਹਰ ਭੱਜ ਗਈ। ਜਿਹੜੇ ਨੌਜਵਾਨ ਬਾਹਰ ਭੱਜ ਗਏ, ਉਹਨਾਂ ਨੇ ਵਾਪਸ ਮੁੜ ਕੇ ਆਉਣਾ ਹੀ ਨਹੀਂ। ਕੌਣ ਬਜ਼ੁਰਗਾਂ ਨੂੰ ਸਾਂਭੂ, ਕੌਣ ਸਾਡੇ ਇਸ ਜ਼ਮੀਨ ਨੂੰ ਸਾਂਭੂ, ਕੌਣ ਸਾਡੇ ਪੰਜਾਬ ਨੂੰ ਸਾਂਭੂ, ਕੌਣ ਸਾਡੇ ਇਤਿਹਾਸ ਨੂੰ ਸਾਂਭੂ? ਇਹ ਬਹੁਤ ਵੱਡਾ ਵਿਸ਼ਾ ਹੈ। ਜੇ ਤੁਹਾਡੀਆਂ ਨਸਲਾਂ ਹੀ ਖਤਮ ਹੋ ਗਈਆਂ ਤਾਂ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਅੱਲੇ ਪੱਲੇ ਰਹਿਣਾ ਕੀ ਹੈ? ਹੁਣ ਤੁਸੀਂ ਇਹ ਦੇਖੋ, ਜਿਹੜੀਆਂ ਧਰਤੀਆਂ ਨੇ ਬਾਹਰਲੀਆਂ ਧਰਤੀਆਂ, ਉਹਨਾਂ ਦੇ ਵਿੱਚ ਇੰਨਾ ਮੋਹ ਨਹੀਂ ਹੈਗਾ। ਇੱਥੇ ਜਿੱਥੇ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਹੋਵੇ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਰਚਨਾ ਕੀਤੀ ਹੋਵੇ, ਜਿੱਥੇ ਚੱਪੇ ਚੱਪੇ ਤੇ ਖੂਨ ਡੁੱਲਿਆ ਹੋਵੇ, ਦਿਖਾਓ ਇਹੋ ਜਿਹੀ ਇਤਿਹਾਸਕ ਧਰਤੀ ਕਿੱਥੇ ਆ ਮੈਨੂੰ। ਪੂਰੀ ਦੁਨੀਆ ਦੇ ਵਿੱਚ ਨਿਗਾਹ ਮਾਰ ਲਓ, ਪੰਜਾਬ ਵਰਗੀ ਇਤਿਹਾਸਕ ਧਰਤੀ, ਪੰਜਾਬ ਵਰਗੀ ਉਪਜਾਊ ਧਰਤੀ, ਪੰਜਾਬ ਜਿੰਨੇ ਕੁਦਰਤੀ ਸਰੋਤ ਕਿਸੇ ਧਰਤੀ ਤੇ ਨਹੀਂ ਹੈਗੇ। ਅੱਜ ਪੰਜਾਬ ਭੁੱਖਾ ਕਿਉਂ ਮਰ ਰਿਹਾ? ਪੰਜਾਬ ਇਸ ਕਰਕੇ ਹੀ ਭੁੱਖਾ ਮਰ ਰਿਹਾ ਕਿਉਂਕਿ ਇਹਦੇ ਵਿੱਚ ਸਾਡਾ ਸੱਤਿਆਨਾਸ਼ ਕਰਤਾ ਲੀਡਰਾਂ ਨੇ, ਰਾਜਨੀਤਿਕ ਲੀਡਰਾਂ ਨੇ, ਹਰ ਵਰਗ ਦੇ ਮਾਫੀਆ ਦੇ ਨਾਲ ਮਿਲੇ ਹੋਏ ਨੇਗੇ। ਚਿੱਟਾ ਨਸ਼ੇ ਵਾਲਿਆਂ ਦੇ ਨਾਲ ਇਹ ਸਾਡੇ ਰਾਜਨੀਤਿਕ ਲੀਡਰ ਮਿਲੇ ਹੋਏ ਨੇਗੇ। ਆਹ ਜਿਹੜਾ ਸਾਡਾ ਠੱਗੀਆਂ ਮਾਰ ਰਹੇ ਨੇ ਏਜੰਟ, ਇਹਨਾਂ ਦੇ ਨਾਲ ਮਿਲੇ ਹੋਏ ਨੇਗੇ। ਭੋਲੇ ਭਾਲੇ ਲੋਕਾਂ ਨਾਲ ਠੱਗੀ ਹੋ ਰਹੀ ਆ। ਕੰਮ ਇਹ ਹੈਗਾ ਸਿਰਫ 1 ਲੱਖ ਰੁਪਏ ਦਾ ਜਾਂ 20,000 ਰੁਪਏ ਦਾ, 20-20 ਲੱਖ ਰੁਪਏ ਲੈ ਕੇ ਕੰਮ ਕਰ ਰਹੇ ਨੇ। ਐਡੀ ਵੱਡੀ ਠੱਗੀ ਹੋ ਰਹੀ ਹੈ। ਫੀਸਾਂ ਦੇ ਨਾਂ ਤੇ ਸਭ ਤੋਂ ਵੱਡੀ ਲੁੱਟ ਖਸੁੱਟ ਹੋ ਰਹੀ ਹੈ ਤੇ ਟੂਰਿਸਟ ਵੀਜ਼ੇ ਦੇ ਜਿਹੜਾ ਆਪਣਾ ਵਰਕ ਪਰਮਿਟ ਤੇ ਸਭ ਤੋਂ ਵੱਧ ਠੱਗੀਆਂ ਇਹ ਕਰ ਰਹੇ ਨੇ। ਪੰਜਾਬ ਦੇ ਵਿੱਚ ਹੀ ਸਵਾਲ ਇਹ ਬਹੁਤ ਵੱਡਾ ਹੈ ਕਿ ਪੰਜਾਬ ਦੇ ਵਿੱਚ ਹੀ ਇਹ 50,000 ਏਜੰਟ ਕਿਉਂ ਆ? ਇਹ ਦੱਸੋ ਮੈਨੂੰ, ਹੋਰਾਂ ਸੂਬਿਆਂ ਦੇ ਵਿੱਚ ਕਿਉਂ ਨਹੀਂ ਹੈਗੇ? ਪੂਰੇ ਭਾਰਤ ਦੇ ਵਿੱਚ ਨਿਗਾਹ ਮਾਰੋ, ਅੱਜ ਜਿਵੇਂ ਘਰ ਘਰ ਪਿੰਡ ਪਿੰਡ ਜਿਹੜੇ ਆਈਲੈਟ ਸੈਂਟਰ ਜਿਹੜੇ ਏਜੰਟਾਂ ਦੇ ਘਰ ਖੁੱਲ੍ਹ ਗਏ ਨਾ, ਇਹ ਕੰਮ ਇਹਦੇ ਉੱਪਰ ਸਰਕਾਰ ਦੀ ਬਹੁਤ ਵੱਡਾ ਹੱਥ ਹੈ, ਇਹਨਾਂ ਕਰਕੇ ਖੁੱਲ੍ਹੇ ਨੇਗੇ। ਸਰਕਾਰ ਦਾ ਇਸ ਨਾ ਕੋਈ ਵਿਧਾਨ ਸਭਾ ਦੇ ਵਿੱਚ ਗੱਲ ਬੋਲਦਾ ਹੈ ਕੋਈ, ਨਾ ਕੋਈ ਲੋਕ ਸਭਾ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜਾ ਕੇ ਕਿਸੇ ਨੇ ਗੱਲ ਉਠਾਈ ਹੈ ਤੇ ਨਾ ਪੰਜਾਬ ਸਰਕਾਰ ਇਸ ਮੁੱਦੇ ਤੇ ਗੱਲ ਉਠਾ ਰਹੀ ਹੈ। ਇੱਕ ਦੂਸਰੇ ਨਾਲ ਕਾਟੋ ਕਲੇਸ਼ ਕਰ ਰਹੇ ਨੇਗੇ। ਪੰਜਾਬ ਦੇ ਲੋਕੋ ਆਓ, ਜਿਹੜਾ ਇਸ ਮੁੱਦੇ ਤੇ ਆਪਾਂ ਡਟ ਕੇ ਲੜੀਏ, ਆਪਣੇ ਪੰਜਾਬ ਨੂੰ ਬਚਾਉਣ ਦੀ ਗੱਲ ਕਰੀਏ। ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਇਹ ਇੱਕ ਦੋ ਵਾਰੀ ਵੀਡੀਓ ਪਾ ਕੇ ਲੋਕਾਂ ਨੂੰ ਪਹਿਲਾਂ ਜਾਗਰੂਕ ਕਰਦਾ। ਸਭ ਤੋਂ ਪਹਿਲਾਂ ਪ੍ਰੋਗਰਾਮ ਹੈਗਾ ਮੋਹਾਲੀ ਦਾ। ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਅਸੀਂ ਜ਼ਿਲ੍ਹਿਆਂ ਦੇ ਵਿੱਚ ਇਹ ਪ੍ਰੋਗਰਾਮ ਕਰਨੇ ਆ। ਜ਼ਿਲ੍ਹਾ ਮੁਤਾਬਕ ਅਸੀਂ ਜ਼ਿਲ੍ਹਿਆਂ ਮੁਤਾਬਕ ਪ੍ਰੋਗਰਾਮ ਕਰਾਂਗੇ। ਜ਼ਿਲ੍ਹਾ ਮੁਤਾਬਕ ਪ੍ਰੋਗਰਾਮ ਕਰਕੇ ਉਹਦੇ ਵਿੱਚ ਏਜੰਟਾਂ ਜਿਨ੍ਹਾਂ ਨੇ ਵੀ ਠੱਗਿਆ, ਉਹਦੀਆਂ ਆਪਣੀਆਂ ਫਲੈਕਸਾਂ ਕਢਾ ਕੇ ਲੈ ਕੇ ਆਉਣ, ਉਹਨਾਂ ਦੇ ਫੋਟੋਆਂ ਕਢਾ ਕੇ ਲੈ ਕੇ ਆਉਣ ਤੇ ਉੱਥੇ ਜਿਹੜਾ ਉੱਥੇ ਮੁਜ਼ਾਹਰਾ ਕਰਿਆ ਜਾਊਗਾ। ਉੱਥੇ ਮੈਂ ਮੀਡੀਆ ਨੂੰ ਵੀ ਬੁਲਾਊਂਗਾ ਤੇ ਕਿਸਾਨ ਆਗੂਆਂ ਨੂੰ ਵੀ, ਮੇਰੀ ਗੱਲਬਾਤ ਜਿਨ੍ਹਾਂ ਨਾਲ ਹੋਈ ਆ, ਸਾਰੇ ਕਿਸਾਨ ਆਗੂ ਆਉਣਗੇ ਇਸ ਮੁੱਦੇ ਦੇ ਵਿੱਚ, ਇਸ ਪ੍ਰੋਗਰਾਮਾਂ 'ਚ ਸ਼ਾਮਲ ਹੋਇਆ ਕਰਨਗੇ। ਬਹੁਤ ਸਾਰੇ ਬੁੱਧੀਜੀਵੀ ਸ਼ਾਮਲ ਹੋਣਗੇ, ਬਹੁਤ ਸਾਰਾ ਜਿਹੜਾ ਪੜ੍ਹਿਆ ਲਿਖਿਆ ਵਰਗ ਇਹ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਊਗਾ। ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਪੰਜਾਬ ਨੂੰ ਬਚਾਈਏ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਵਾਨੀ ਜਿਹੜੀ ਕਿ ਬਹੁਤ ਗਲਤ ਹੱਥਾਂ ਦੇ ਵਿੱਚ ਤੁਰੀ ਜਾਂਦੀ ਹੈ ਤੇ ਪੰਜਾਬ ਦੇ ਵਿੱਚ ਮਾਂ ਪਿਓ ਜਿਹੜੇ ਇੱਥੇ ਬਿਲਕ ਕੇ ਮਰੀ ਜਾਂਦੇ ਨੇ, ਮਾਵਾਂ ਦੇ ਬੁਰੇ ਹਾਲ ਨੇਗੇ ਤੇ ਪਿਓਾਂ ਦੇ ਬੁਰੇ ਹਾਲ ਨੇਗੇ। ਇੱਥੇ ਅਸੀਂ ਬੜਾ ਵੱਡੀ ਕਰਜ਼ੇ ਦੀਆਂ ਪੰਡਾਂ ਚੱਕ ਚੱਕ ਕੇ ਤੁਰੀ ਜਾਂਦੇ ਹਾਂ। ਆਓ ਜਿਹੜਾ ਇਸ ਮਾਫੀਏ ਦੀ ਪੰਜਾਬ ਦੇ ਵਿੱਚ ਜੜ ਪੱਟੀਏ। ਦੂਜੀ ਗੱਲ ਇਹ ਆ ਭਾਈ, ਜੇਕਰ ਤੁਹਾਡਾ ਫਾਇਦਾ ਹੈ ਮੇਰੀ ਆਵਾਜ਼ ਉਠਾਉਣ ਨਾਲ ਇਹ ਹੋ ਜਾਣਾ ਕਿ ਜੇਕਰ ਤੁਸੀਂ ਅੱਜ 20 ਲੱਖ ਦੀ ਠੱਗੀ ਦਾ ਸ਼ਿਕਾਰ ਹੋ ਰਹੇ ਹੋ, ਅੱਜ ਤੁਸੀਂ ਕਹਿੰਦੇ ਹੋ ਵੀ ਮੇਰੇ ਕਹੇ ਤੁਸੀਂ ਬਾਹਰ ਜਾਣ ਤੋਂ ਨਹੀਂ ਰੁਕ ਰਹੇ, ਤੁਸੀਂ ਬਾਹਰ ਜਾਣਾ ਜਾਓ, ਮੈਂ ਨਹੀਂ ਤੁਹਾਨੂੰ ਕਹਿੰਦਾ ਵੀ ਤੁਸੀਂ ਮੇਰੀ ਗੱਲ ਤਾਂ ਤੁਸੀਂ ਮੰਨਣੀ ਨਹੀਂ, ਪਰ ਜੇਕਰ ਤੁਸੀਂ ਬਾਹਰ ਜਾਣਾ, ਪਰ ਜੇ ਇਹ ਮੁੱਦੇ ਤੇ ਤੁਸੀਂ ਮੇਰੇ ਨਾਲ ਇਕੱਠੇ ਹੋ ਕੇ ਸਾਰੇ ਖੜ੍ਹ ਜਾਓਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਇਹ ਏਜੰਟਾਂ ਨੇ 20 20 10 10 20 20 ਹਜ਼ਾਰ ਰੁਪਏ ਲੈ ਕੇ ਕੰਮ ਕਰ ਦਿਆ ਕਰਨਾ। ਮੈਂ ਇੰਨਾ ਜਾਗਰੂਕ ਕਰੂੰ, ਆਉਣ ਵਾਲੇ ਹੋ ਸਕਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੈਂ ਤੁਹਾਨੂੰ ਉੱਥੇ ਇਹ ਵੀ ਦੱਸਾਂ ਵੀ ਵੀਜ਼ਾ ਕਿਵੇਂ ਲੱਗਦਾ। ਇਹ ਤਾਂ ਬੜਾ ਸੌਖਾ ਹੈ, ਵੀਜ਼ੇ ਲਗਵਾਉਣੇ ਬੜੇ ਸੌਖੇ ਨੇਗੇ। ਇਹ ਮੈਂ ਤੁਹਾਨੂੰ ਇਸ ਤਰ੍ਹਾਂ ਜਾਗਰੂਕ ਕਰ ਦੂੰਗਾ ਕਿ ਜਿਵੇਂ ਸੁਵਿਧਾ ਕੇਂਦਰ ਦੇ ਵਿੱਚ ਕੰਮ ਹੁੰਦਾ ਹੁੰਦਾ, ਐਵੇਂ ਤੁਹਾਡਾ ਇਹ ਵੀਜ਼ਾ ਲੱਗਾ ਕਰੂਗਾ ਜੇ ਤੁਸੀਂ ਚਾਹੁੰਦੇ ਹੋ ਬਾਹਰ ਜਾਣਾ। ਇੰਨਾ ਲੋਕਾਂ ਨੂੰ ਜਾਗਰੂਕ ਕਰ ਦੂੰਗਾ, ਤੁਸੀਂ 20 ਲੱਖ ਦੀ ਠੱਗੀ ਦਾ ਸ਼ਿਕਾਰ ਨਹੀਂ ਹੋਵੋਗੇ। ਤੁਹਾਡਾ ਪੈਸਾ ਜਿਹੜਾ ਤੁਸੀਂ ਇੱਥੋਂ 20 ਲੱਖ ਰੁਪਏ ਲਾ ਕੇ ਜਾ ਰਹੇ ਹੋ, ਤੁਸੀਂ ਉੱਥੇ 5 ਸਾਲਾਂ ਦੇ ਵਿੱਚ 20 ਲੱਖ ਨਹੀਂ ਕਮਾ ਸਕਦੇ। ਇੰਨਾ ਕਿ ਤੁਸੀਂ ਇਹ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹ ਮੇਰੇ ਪ੍ਰੋਗਰਾਮਾਂ ਦੇ ਵਿੱਚ ਜ਼ਰੂਰ ਸ਼ਾਮਲ ਹੋਇਓ। ਤੁਸੀਂ ਸ਼ਾਮਲ ਹੋਵੋਗੇ ਤਾਂ ਹੀ ਜਿਹੜੇ ਮੈਂ ਪੰਜਾਬ ਦੀ ਗੱਲ ਕਰ ਸਕਦਾ, ਤਾਂ ਹੀ ਜਿਹੜਾ ਇਹਨਾਂ ਦੇ ਮੈਂ ਏਜੰਟਾਂ ਦੇ ਖਿਲਾਫ ਲੜ ਸਕਦਾ। ਤੁਸੀਂ ਪਹਿਲਾਂ ਹੀ ਮੇਰਾ ਸਾਥ ਬਹੁਤ ਦਿੱਤਾ, ਕੋਈ ਸ਼ੱਕ ਨਹੀਂ ਹੈਗੀ, ਤੇ ਹੁਣ ਵੀ ਤੁਸੀਂ ਜਿਹੜਾ ਮੇਰਾ ਸਾਥ ਦਿਓ। ਇਹ ਲੜਾਈ ਪੰਜਾਬ ਦੀ ਆ। ਆਪਾਂ ਵੱਡਾ ਇਕੱਠ ਜਿਹੜਾ ਇਹ ਮੋਹਾਲੀ ਦੇ ਵਿੱਚ ਆਪਾਂ ਕਰਨਾ, ਸਭ ਤੋਂ ਪਹਿਲਾ ਪ੍ਰੋਗਰਾਮ ਉੱਥੇ ਕਰਾਂਗੇ, ਕਿਉਂਕਿ ਮੋਹਾਲੀ ਦੇ ਵਿੱਚ ਹੀ ਇਹ 15-20 ਹਜ਼ਾਰ ਏਜੰਟ ਇਕੱਠਾ ਹੋਇਆ ਬੈਠਾ। ਉੱਥੇ ਬਹੁਤ ਵੱਡਾ ਮਾਫੀਆ ਹੈ, ਉੱਥੋਂ ਆਪਾਂ ਇਹ ਸ਼ੁਰੂਆਤ ਕਰਨੀ ਉੱਥੇ, ਕਿਉਂਕਿ ਸਰਕਾਰ ਤੇ ਵੱਡਾ ਦਬਾਅ ਪੈਣਾ, ਵੱਡਾ ਪ੍ਰੈਸ਼ਰ ਪੈਣਾ ਉੱਥੇ, ਜਿਹੜਾ ਆਪਾਂ ਵੱਡਾ ਜਾ ਕੇ ਆਪਾਂ ਪਹਿਲਾਂ ਕੰਮ ਕਰਨਾ। ਇੰਨੇ ਕੁ ਤੁਹਾਡੇ ਨਾਲ ਗੱਲਾਂ, ਹੋਰ ਤਾਂ ਨਹੀਂ ਵੀ ਕੋਈ ਗੱਲ ਕਰਨੀ? ਹਾਂਜੀ ਦੱਸੋ ਜੀ, ਕੋਈ ਤੁਸੀਂ ਕਹਿੰਦੇ ਸੀਗੇ? ਹਾਂਜੀ, ਤੇ ਇਹ ਹਾਂਜੀ ਇਹ ਇੱਕ ਸਾਡੀ ਜਾਗਰੂਕ ਮੁਹਿੰਮ ਆ, ਇਹਦਾ ਅਸੀਂ ਇੱਕ ਚੰਗਾ ਨਾਂ ਵੀ ਦੇਵਾਂਗੇ ਇਹ ਮੁਹਿੰਮ ਦਾ, ਕਿ ਅਸੀਂ ਲੋਕਾਂ ਨੂੰ ਕਿਵੇਂ ਅਵੇਅਰ ਕਰੀਏ, ਕਿਵੇਂ ਜਾਗਰੂਕ ਕਰੀਏ। ਪ੍ਰਵਾਸ ਬਹੁਤ ਵੱਡੀ ਸਮੱਸਿਆ ਹੈ ਤੇ ਕਿਵੇਂ ਆਪਾਂ ਜਵਾਨੀ ਨੂੰ ਪ੍ਰੇਰਿਤ ਕੇ ਅਸੀਂ ਇਹ ਪ੍ਰਵਾਸ ਦੀ ਸਮੱਸਿਆ ਚੋਂ ਕੱਢੀਏ, ਕਿਵੇਂ ਜਵਾਨੀ ਨੂੰ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਸਾਡਾ ਪ੍ਰੋਗਰਾਮ ਹੈ ਇਹਦੇ ਵਿੱਚ ਮੈਂ ਇਹੋ ਜਿਹੇ ਬੰਦੇ ਵੀ ਸ਼ਾਮਲ ਕਰਾਂ ਵੀ ਜਿਹੜੇ ਦੱਸ ਸਕਣ ਕਿ ਨੌਜਵਾਨਾਂ ਨੂੰ ਅਸੀਂ ਪੰਜਾਬ ਦੇ ਵਿੱਚ ਰੁਜ਼ਗਾਰ ਕਿਵੇਂ ਪੈਦਾ ਕਰ ਸਕਦੇ ਹਾਂ, ਕੰਮ ਕਿਵੇਂ ਪੈਦਾ ਕਰ ਸਕਦੇ ਹਾਂ। ਮੇਰੀ ਨੌਜਵਾਨਾਂ ਨੂੰ ਬੇਨਤੀ ਹੈ ਵੱਡੀ ਗਿਣਤੀ ਦੇ ਵਿੱਚ ਇਹ ਸਾਡਾ ਜਿਹੜਾ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲਿਓ, ਵੱਡੀ ਗਿਣਤੀ ਦੇ ਵਿੱਚ ਇਹ ਜਾਗਰੂਕ ਮੁਹਿੰਮ ਜਿਹੜੀ ਆਪਾਂ ਛੇੜੀਏ। ਇੰਨੇ ਕੁ ਮੈਂ ਤੁਹਾਡੇ ਨਾਲ ਬੇਨਤੀਆਂ ਕਰਨੀ ਸੀ। ਬਾਕੀ ਆਉਣ ਵਾਲੇ ਦਿਨਾਂ ਵਿੱਚ ਮੈਂ ਤੁਹਾਨੂੰ ਇਹ ਪ੍ਰੋਗਰਾਮ ਦੱਸਦਾ ਰਹੂੰਗਾ, ਕਿਉਂਕਿ ਬਾਈ ਗੱਲ ਇਉਂ ਆ, ਜਿਹੜਾ ਮੇਰਾ ਵੀਡੀਓ ਪਾਉਣ ਦਾ ਮਕਸਦ ਇਹ ਆ ਕਿ ਮੈਂ ਹਰ ਰੋਜ਼ ਮੈਂ ਕਿਸੇ ਨਾ ਕਿਸੇ ਪ੍ਰੋਗਰਾਮ ਲਈ ਨਿਕਲਿਆ ਹੁੰਦਾ, ਕਿਉਂਕਿ ਹੁਣ ਮੇਰਾ ਉਸ ਕਰਕੇ ਮੈਂ ਘਰੇ ਨਹੀਂ ਮਿਲ ਸਕਦਾ। ਮੈਨੂੰ ਇਹ ਆ ਵੀ ਆਪਾਂ ਸ਼ਹਿਰਾਂ ਦੇ ਵਿੱਚ ਇੱਕ ਥਾਂ ਤੇ ਇਹ ਪ੍ਰੋਗਰਾਮ ਕਰ ਦਈਏ, ਜਾਗਰਤ ਮੁਹਿੰਮ ਆਪਾਂ ਉੱਥੇ ਹੀ ਕਰ ਦਈਏ। ਆ ਜਾਓ ਆ ਜਾਓ। ਤੇ ਆਹ ਨੌਜਵਾਨ ਹੋਰ ਆ ਚੁੱਕੇ ਨੇ, ਤੁਸੀਂ ਦੇਖ ਲਓ ਇੰਨੇ ਨੌਜਵਾਨ ਇਹ ਪੀੜਤ ਇਹ ਚੀਜ਼ਾਂ ਤੋਂ ਪਹੁੰਚਦੇ ਨੇਗੇ। ਜਿੰਨੇ ਵੀ ਬੇਰੁਜ਼ਗਾਰ ਨੌਜਵਾਨ ਨੇਗੇ ਉਹ ਵੀ ਇਸ ਜਿਹੜਾ ਸਾਡਾ ਜਿਹੜਾ ਪ੍ਰੋਗਰਾਮ ਆ, ਇਹ ਪ੍ਰੋਗਰਾਮਾਂ ਦੇ ਵਿੱਚ ਭਾਗ ਲੈਣ। ਹਾਂਜੀ ਬਾਈ ਦੱਸੋ ਕੋਈ ਨਾ।
ਮੈਂ ਕਿਹਾ ਆਪਾਂ ਪਿੱਛੇ ਚੱਲ ਚੱਲੀਏ।
ਨਹੀਂ ਨਹੀਂ ਕੋਈ ਨਾ ਕੋਈ ਨਾ, ਉਹ ਆਈ ਜਾਂਦਾ ਤੁਹਾਡਾ। ਤੇ ਜਿੰਨੇ ਵੀ ਤੁਸੀਂ ਸਾਰੇ ਬੇਰੁਜ਼ਗਾਰ ਨੌਜਵਾਨ ਹੋ ਉਹ ਸਾਰੇ ਇਸ ਦੇ ਵਿੱਚ ਭਾਗ ਲਿਓ। ਇਹ ਇੱਕ ਆਪਾਂ ਨੌਜਵਾਨਾਂ ਨੂੰ ਰੁਜ਼ਗਾਰ ਬਾਰੇ ਦੱਸ ਸਕੀਏ ਤੇ ਨੌਜਵਾਨਾਂ ਨੂੰ ਜਾਗਰੂਕ ਕਰ ਸਕੀਏ ਤੇ ਏਜੰਟਾਂ ਦੇ ਖਿਲਾਫ ਜਿਹੜਾ ਵੱਡਾ ਇੱਕ ਮੁਹਿੰਮ ਵਿੱਢ ਚੁੱਕੀ ਹੈ। ਬਾਈ ਜੀ ਕਿਹੜਾ ਪਿੰਡ ਆ ਤੁਹਾਡਾ?
ਫਤਿਹਗੜ੍ਹ ਸਾਹਿਬ ਤੋਂ ਆਏ।
ਕਿੰਨੀ ਠੱਗੀ ਵੱਜੀ ਤੁਹਾਡੇ ਨਾਲ?
10 ਲੱਖ ਜੀ।
ਕਿੱਥੇ ਦਾ ਏਜੰਟ ਹੈ?
ਲਾਹੌਰ ਦਾ।
ਇਹ ਐਵੇਂ ਜਿਹੜੀਆਂ ਠੱਗੀਆਂ ਨੇਗੀਆਂ, 10 ਲੱਖ ਦੀ ਠੱਗੀ, 20 ਲੱਖ ਦੀ ਠੱਗੀ, 15 ਲੱਖ ਦੀ ਠੱਗੀ, ਇਹ ਰੋਜ਼ ਤੋਂ ਹੀ ਮੈਨੂੰ ਲੱਗਦਾ ਡੇਲੀ ਦੀ ਮੇਰੇ ਘਰ ਦੀ ਐਵਰੇਜ 100 ਜਣੇ ਦੀ ਹੋਣੀ ਹੈ। ਇਸ ਕਰਕੇ ਮੈਂ ਵੀ ਤੁਹਾਨੂੰ ਪਤਾ ਕੋਈ ਮੈਂ ਤੁਹਾਨੂੰ ਸਾਫ਼ ਗੱਲ ਦੱਸਣਾ, ਕੋਈ ਮੈਂ ਸਮਾਜ ਸੇਵੀ ਕੁਝ ਨਹੀਂ ਹੈਗਾ, ਮੈਂ ਵੀ ਆਪਦੇ ਕੰਮ ਕਰਨੇ ਹੁੰਦੇ ਨੇ, ਮੈਂ ਵੀ ਕੋਈ ਰੁਜ਼ਗਾਰ ਆਪਦਾ ਚਲਾਉਣਾ ਹੁੰਦਾ, ਪਰ ਮੈਂ ਲੋਕਾਂ ਦੇ ਵਿੱਚ ਇੱਕ ਬਾਂਹ ਖੜੀ ਕਰਕੇ ਇਹ ਗੱਲ ਕਹਿ ਸਕਦਾ, ਕੋਈ ਬੰਦਾ 5 ਰੁਪਏ ਸਾਬਤ ਕਰ ਦੇ, ਸੱਥ ਦੇ ਵਿੱਚ ਖੜਾ ਕੇ ਜਾਂ ਜੁੱਤੀ ਨਾਲ ਹਾਰ ਪਾ ਦੇ। ਇਹ ਜੋ ਕੰਮ ਕਰ ਰਹੇ ਹਾਂ, ਇੱਕ ਚਲੋ ਚੱਲ ਰਿਹਾ, ਇਹ ਇੱਕ ਸੇਵਾ ਵਾਂਗੂ ਹੀ ਚੱਲ ਰਿਹਾ। ਤੇ ਸਾਰੇ ਬਾਈ ਜੀ ਮੋਹਾਲੀ ਆਪਾਂ ਪ੍ਰੋਗਰਾਮ ਰੱਖਿਆ ਆਉਣ ਵਾਲੇ ਦਿਨਾਂ ਵਿੱਚ, ਤੁਹਾਨੂੰ ਦੱਸ ਦਈਏ ਕਿ ਗੱਲ ਪਤਾ ਆਪਾਂ ਕੀ ਲਿਖੀ ਹੈ ਪ੍ਰੋਗਰਾਮ। ਆਪਾਂ ਨੂੰ ਇਹ ਪ੍ਰੋਗਰਾਮ ਇਸ ਤਰ੍ਹਾਂ ਲਿਖਿਆ ਕਿ ਜਿਹੜਾ ਇਹ ਪ੍ਰੋਗਰਾਮ ਆ, ਇਹ ਜਿਹੜਾ ਇਹ ਪੰਜਾਬ ਦੇ ਵਿੱਚ ਦੇਖੋ ਇਹ ਜੜ ਆ ਮਾਫੀਆ ਦੀ ਆਪਾਂ ਰਲ ਕੇ ਪੱਟਣੀ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਰਕਾਰ, ਪੁਲਿਸ ਇਹਨਾਂ ਸਾਡੇ ਲੋਕਾਂ ਦੇ ਵਿੱਚ ਇਹਨਾਂ ਤੋਂ ਕੋਈ ਕਾਨੂੰਨ ਬਣਾਵੇ ਤੇ ਲੋਕਾਂ ਦਾ ਜਲਦੀ ਜਿਹੜਾ ਪੈਸਾ ਵਾਪਸ ਕਰਾਵੇ। ਸਰਕਾਰ ਦਾ ਬਿਲਕੁਲ ਧਿਆਨ ਨਹੀਂ ਹੈਗਾ। ਹੁਣ ਆਪਾਂ ਇਧਰੋਂ ਲੜੀ ਜਾਂਦੇ ਆ, ਸਰਕਾਰ ਮੇਰੇ ਖਿਲਾਫ ਤਾਂ ਠੂ ਠੂ ਪਰਚੇ ਕਰੀ ਜਾਂਦੀ ਆ, ਹੁਣ ਫਿਰ ਤਿਆਰ ਆ, ਇੰਨੇ ਪਰਚੇ ਕਰੀ ਜਾਂਦੇ, ਹੁਣ ਫਿਰ ਇੰਨੀਆਂ ਐਪਲੀਕੇਸ਼ਨਾਂ ਪਾ ਗਈਆਂ, ਪਰ ਸਰਕਾਰ ਤਾਂ ਕਰੀ ਜਾਂਦੀ, ਪਰ ਸਰਕਾਰ ਇਹਨਾਂ ਦਾ ਸਾਥ ਦੇ ਰਹੀ ਆ। ਆਪਾਂ ਸਰਕਾਰ ਦੇ ਵਿਰੁੱਧ ਪੂਰਾ ਤਕੜਾ ਮੋਰਚਾ ਖੋਲ੍ਹਣਾ ਵੀ ਇਹਨਾਂ ਦਾ ਜਿਹੜਾ ਇਹਨਾਂ ਦੇ ਪ੍ਰਮੋਸ਼ਨਾਂ ਕਰ ਰਹੇ ਨੇ ਮੰਤਰੀ, ਪਤਾ ਹੀ ਹੈ ਨਾ ਸਾਰੇ ਮੰਤਰੀ MLA ਇਹਨਾਂ ਦੇ, ਇਸ ਤੋਂ ਕਰਕੇ ਮੁੱਖ ਮੰਤਰੀ ਸਨਮਾਨਿਤ ਇਹਨਾਂ ਨੂੰ ਕਰ ਰਹੇ ਨੇਗੇ। ਫਿਰ ਆਪਾਂ ਕਿੱਥੋਂ ਭਾਲਦੇ ਵੀ ਸਾਨੂੰ ਇਨਸਾਫ ਮਿਲ ਜੇ? ਮੈਨੂੰ ਦੱਸੋ, ਮਿਲ ਜੂ ਆਪਾਂ ਨੂੰ ਇਨਸਾਫ? ਇਸ ਕਰਕੇ ਆਪਾਂ ਨੂੰ ਵੱਡੀ ਲੜਾਈ ਲੜਨੀ ਪੈਣੀ ਹੈ। ਜੇ ਆਪਾਂ ਸਮੇਂ ਦੀਆਂ ਸੈਂਟਰ ਦੇ ਸਰਕਾਰਾਂ ਨੂੰ ਝੁਕਾ ਸਕਦੇ ਹਾਂ ਤਾਂ ਆਪਾਂ ਪੰਜਾਬ ਸਰਕਾਰ ਨੂੰ ਵੀ ਇਸ ਮੁੱਦੇ ਤੇ ਝੁਕਾ ਸਕਦੇ ਹਾਂ ਵੀ ਜਿਹੜਾ ਇਹ 50,000 ਏਜੰਟ ਮਾਫੀਆ ਦੀ ਆਪਾਂ ਜੜ ਪੱਟੀਏ ਪੰਜਾਬ ਦੇ ਵਿੱਚੋਂ। ਇਹ ਸਾਰੀਆਂ ਇੰਨੀਆਂ ਕੁ ਬੇਨਤੀਆਂ ਨੇ। ਮੋਹਾਲੀ ਦੇ ਵਿੱਚ ਜਿਹੜਾ ਆਪਾਂ ਇਹ ਪ੍ਰੋਗਰਾਮ ਲੀਕਤਾ, ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਮੈਨੂੰ ਇਹ ਆ ਵੀ ਮੈਂ ਡੇਟ ਤਾਂ ਰੱਖਾਂ ਵੀ ਲੋਕ ਜੁੜਨ, ਮੈਨੂੰ ਰਿਸਪੌਂਸ ਆਪ ਦੇਣ, ਆਪ ਲੋਕ ਦੱਸਣ ਵੀ ਅਸੀਂ 100 ਜਣਾ ਪਹੁੰਚ ਰਹੇ, 50 ਜਣੇ ਪਹੁੰਚ ਰਹੇ, 10 ਜਣੇ ਪਹੁੰਚ ਰਹੇ, 5 ਜਣੇ ਪਹੁੰਚ ਰਹੇ ਹਾਂ। ਪਹਿਲਾਂ ਜਿੰਨਾ ਟਾਈਮ ਮੈਨੂੰ ਇਹ ਲੋਕ ਨਹੀਂ ਇਹ ਇੰਨਾ ਟਾਈਮ ਕਹਿਣਾ ਸ਼ੁਰੂ ਨਹੀਂ ਨਾ ਕਰਦੇ ਅਸੀਂ ਮੋਹਾਲੀ ਦੇ ਵਿੱਚ ਇੰਨੇ ਲੋਕ ਪਹੁੰਚਾਂਗੇ, ਉਨਾ ਟਾਈਮ ਜਦੋਂ ਪੂਰਾ ਮਸਲਾ ਭਖਦਾ ਨਹੀਂ, ਉਨਾ ਟਾਈਮ ਮੈਂ ਪੱਕੀ ਸੀ ਡੇਟ ਦਿੰਦਾ ਨਹੀਂ, ਪੱਕਾ ਸਮਾਂ ਦਿੰਦਾ ਨਹੀਂ। ਫਿਰ ਮੈਂ ਪੱਕਾ ਸਮਾਂ ਪੱਕੀ ਡੇਟ ਦੇਊਂਗਾ ਜਦੋਂ ਲੋਕ ਜਾਗਰੂਕ ਹੋ ਜਾਣਗੇ। ਠੀਕ ਹੈ ਜੀ, ਧੰਨਵਾਦ ਜੀ।